ਵਿੱਚ। ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ ਹਰਪ੍ਰੀਤ ਸੈਣੀ ਜੀ ਦਾ, ਟੋਰਾਂਟੋ ਕੈਨੇਡਾ ਤੋਂ। ਇਹਨਾਂ ਦਾ ਮੈਸੇਜ ਕਲਾਕਾਰ ਗੁਰਪ੍ਰੀਤ ਘੁੱਗੀ ਬਾਰੇ ਹੈ, ਜਿਨ੍ਹਾਂ ਨੇ ਤਾਜ਼ਾ-ਤਾਜ਼ਾ aam aadmi party ਜੁਆਇਨ ਕੀਤੀ ਹੈ। ਇਹਨਾਂ ਨੇ ਇੱਕ ਵੀਡੀਓ ਦਾ ਲਿੰਕ ਵੀ ਭੇਜਿਆ ਹੈ। ਇਹ ਇੱਕ ਮਹਿਫਲ ਦੀ ਵੀਡੀਓ ਹੈ ਜਿਸ 'ਚ ਗੁਰਪ੍ਰੀਤ ਘੁੱਗੀ ਇਹ ਕਹਿ ਕੇ ਪੰਜਾਬ ਪੁਲਿਸ ਦੀ ਤਾਰੀਫ ਕਰ ਰਹੇ ਹਨ ਕਿ ਪੰਜਾਬ ਪੁਲਿਸ ਦੀ ਬਦੌਲਤ ਅਸੀਂ ਅੱਜ ਇਹ ਜਸ਼ਨ ਮਨਾ ਰਹੇ ਹਾਂ, ਨਹੀਂ ਤਾਂ 25-30 ਸਾਲ ਪਹਿਲਾਂ ਤੱਕ ਲੋਕ 6 ਵਜੇ ਬਾਅਦ ਘਰੋਂ ਬਾਹਰ ਨਹੀਂ ਸੀ ਨਿਕਲਦੇ। ਇਹਨਾਂ ਦੀਆਂ ਕੁਰਬਾਨੀਆਂ ਸਦਕਾ ਅਸੀਂ ਅੱਜ ਇਹ ਮਹਿਫਲ 'ਚ ਬੈਠੇ ਹਾਂ। ਅੱਜ ਪੰਜਾਬ ਪੁਲਿਸ ਸਾਰੇ ਦੇਸ਼ ਦੀ ਪੁਲਿਸ ਪ੍ਰੇਰਨਾ ਸਰੋਤ ਬਣੀ ਹੋਈ ਹੈ। ਹਰਪ੍ਰੀਤ ਸਿੰਘ ਜੀ ਲਿਖਦੇ ਹਨ, ਡਾਕਟਰ ਸਾਹਿਬ ਜੀ ਕਿਰਪਾ ਕਰਕੇ ਇਸ ਭੰਡ ਬਾਰੇ ਕਮੈਂਟ ਕਰੋ। ਜੀ ਡਾਕਟਰ ਸਾਹਿਬ।
ਵੀਰ ਹਰਪ੍ਰੀਤ ਸਿੰਘ ਜੀ ਸੈਣੀ ਦਾ ਸ਼ੁਕਰੀਆ, ਉਹਨਾਂ ਨੇ ਸਾਨੂੰ ਟੋਰਾਂਟੋ ਤੋਂ ਲਿਖਿਆ।
ਜੀ।
ਵੈਸੇ ਕੱਲ੍ਹ ਹੀ ਪੰਜਾਬੀ ਟ੍ਰਿਬਿਊਨ 'ਚ ਇਹ ਹੈਡਲਾਈਨ ਸੀ ਕਿ ਗੁਰਪ੍ਰੀਤ ਘੁੱਗੀ aam aadmi party ਦੀ ਟਾਹਣੀ ਤੇ ਬੈਠਾ।
ਜੀ।
ਸੋ ਇਹ ਠੀਕ ਹੈ ਕਿਉਂਕਿ ਕੁਛ ਜਿਹੜੇ ਸਿੱਖ ਮਾਈਂਡਡ ਨੇ, ਕੁਛ ਨਾ ਕੁਛ ਗੁਰਪ੍ਰੀਤ ਘੁੱਗੀ ਦੇ ਇਸ ਕਿਸਮ ਦੇ ਵੀ ਬਿਆਨ ਨੇ ਜਿਹਨੂੰ ਸਿੱਖ ਮਾਈਂਡਡ ਵੀ ਪ੍ਰਮੋਟ ਕਰਦੇ ਰਹੇ, ਜਿਹਦੇ 'ਚ ਉਹਨੇ ਸਿੱਖੀ ਦੀ ਗੱਲ ਕੀਤੀ। ਜਿਵੇਂ ਉਹਨੇ ਕਿਹਾ ਜੀ ਹਰੀ ਸਿੰਘ ਨਲੂਏ ਦਾ ਬੁੱਤ ਲੱਗਣਾ ਸੀ, ਜਿਹੜਾ ਉਹ ਅਮਰੀਕਨ ਵਾਈਟ ਹਾਊਸ ਨੇ ਕਿਹਾ ਅਸੀਂ ਸਾਹਮਣੇ ਲਫੈਤ ਪਾਰਕ ਚ ਲਾਣਾ ਹੈ, ਔਰ ਸਿੱਖ ਜਿਹੜੇ ਸੀ ਸ਼੍ਰੋਮਣੀ ਕਮੇਟੀ ਲੀਡਰਾਂ ਨੇ ਉਹ ਅਲਾਉ ਹੀ ਨਹੀਂ ਕੀਤਾ, ਔਰ ਇਸ ਕਰਕੇ ਜਿਹੜਾ ਉਹਨਾਂ ਨੇ ਕਿਹਾ ਦੁਨੀਆ ਦਾ ਸਭ ਤੋਂ ਵੱਡਾ ਜਰਨੈਲ ਸੀ ਔਰ ਅਸੀਂ ਆਪਣੀ ਨਾਅਹਿਲੀਅਤ ਕਰਕੇ ਕੀਤਾ। ਹਾਲਾਂ ਉਦੋਂ ਵੀ ਅਸੀਂ ਪ੍ਰੋਗਰਾਮ 'ਚ ਕਿਹਾ ਸੀ ਵੀ ਇਸ ਕਿਸਮ ਦੀ ਕਦੇ ਕੋਈ ਗੱਲ ਨਹੀਂ, ਤਾਂ ਉਹਨਾਂ ਨੂੰ ਕੋਈ ਜੇ ਉਹਨਾਂ ਨੇ ਲਾਣਾ ਹੁੰਦਾ ਲਫੈਤ ਦਾ ਤੇ ਲਾਇਆ ਜਿਹੜਾ ਫਰੈਂਚ ਸੀ ਔਰ ਇਹਨਾਂ ਦੇ ਨਾਲ ਆ ਕੇ ਲੜਿਆ ਰੈਵੋਲੂਸ਼ਨਰੀ ਵਾਰ ਦੇ ਵਿੱਚ, ਤੇ ਉਹਨਾਂ ਨੂੰ ਕੋਈ ਸ਼੍ਰੋਮਣੀ ਕਮੇਟੀ ਜਾਂ ਇੰਡੀਅਨ ਗਵਰਨਮੈਂਟ ਜਾਂ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਸੀ।
ਜੀ,
ਪਰ ਇਸੇ ਤਰ੍ਹਾਂ ਜੇ ਪਿੱਛੇ ਜੇ ਕੋਈ ਇਹਦੇ ਸਾਥੀ ਕਲਾਕਾਰ ਨਿਰੰਕਾਰੀ ਸੀ, ਨਰਕਧਾਰੀ, ਤੇ ਉਹਦਾ ਅੰਤਮ ਗਿਆ ਜਿੱਥੇ ਸਮਾਗਮ ਹੋਇਆ ਉਹਨਾਂ ਦਾ, ਤੇ ਉੱਥੇ ਨਿਰੰਕਾਰੀਆਂ ਦਾ ਮੁਖੀ ਹਰਦੇਵ ਭੋਲਾ ਆਇਆ ਹੋਇਆ ਸੀ, ਤੇ ਉਹ ਵੀ ਵੀਡੀਓ ਘੁੰਮੀ, ਉਹਦੇ 'ਚ ਗੁਰਪ੍ਰੀਤ ਘੁੱਗੀ ਵੀ ਜਿਹੜਾ ਪਹਿਲਾਂ ਉਹਦੇ ਵੱਲ ਦੇਖ ਕੇ, ਨਿਰੰਕਾਰੀ ਵੱਲ ਦੇਖ ਕੇ ਧੰਨ ਨਿਰੰਕਾਰ ਕਹਿ ਕੇ ਫਿਰ ਸ਼ੁਰੂ ਕਰਦਾ। ਸੋ ਇਹ ਇਸ ਕਿਸਮ ਦਾ ਮੇਰਾ ਖਿਆਲ ਹੈ ਵੀ ਜਿਸ ਕਿਸਮ ਦੀ ਕਰਾਊਡ ਹੁੰਦੀ ਹੈ ਉਹ ਹੋਣੀ ਪੰਜਾਬ ਪੁਲਸੀਆਂ ਦੀ ਹੈ। ਉਹਨਾਂ ਨੇ ਭੇਜਿਆ ਵੀਡੀਓ ਲਿੰਕ ਵੀ, ਮੈਨੂੰ ਵਕਤ ਨਹੀਂ ਮਿਲਿਆ, ਅੱਜ ਹੀ ਇਹਨਾਂ ਦਾ ਇਹ ਆਇਆ।
ਜੀ।
ਤੇ ਉੱਥੇ ਪੁਲਸੀਆਂ ਨੂੰ ਕਿਹਾ ਹੋਣਾ ਕਿ ਜੀ ਤੁਹਾਡੇ ਕਰਕੇ ਅਸੀਂ ਆਜ਼ਾਦ ਹੋ ਗਏ, ਨਹੀਂ ਤਾਂ ਅਸੀਂ 6 ਵਜੇ ਬਾਅਦ ਨਿਕਲ ਨਹੀਂ ਸੀ ਸਕਦੇ, ਜਾਂ ਅਸੀਂ ਜਿਹੜਾ ਤੁਸੀਂ ਸਾਰੇ ਬੜਾ ਰੋਲ ਮਾਡਲ ਹੋ।
ਜੀ।
ਸੋ ਮੈਂ ਸਮਝਦਾ ਵੀ ਇਹ ਜਿਹੜਾ ਇਸ ਕਿਸਮ ਦਾ ਕੋਈ ਵੀ ਪਾਰਟ ਹੁੰਦਾ, ਇਹ ਇਹਨਾਂ ਨੇ ਜਿੱਥੇ ਜਾਣਾ ਉਸ ਕਿਸਮ ਦੀਆਂ ਗੱਲਾਂ ਹੀ ਕਰਨੀਆਂ ਨੇ। ਸੋ ਹੋਰ ਮੈਂ ਇਸ ਤੋਂ ਬਿਯੋਂਡ ਕੀ ਕਹਿ ਸਕਦਾ, ਕਿਉਂਕਿ ਆਲਰੇਡੀ ਜਿਹੜਾ ਇਸ ਵੇਲੇ ਦੌੜ ਲੱਗੀ ਹੋਈ ਹੈ, ਬਹੁਤਿਆਂ ਨੂੰ ਲੱਗਦਾ ਹੈ ਵੀ 2017 ਦੀਆਂ ਚੋਣਾਂ 'ਚ aam aadmi party ਪਾਵਰ ਚ ਆ ਸਕਦੀ ਹੈ। ਸੋ ਬਹੁਤ ਸਾਰੇ ਇਸ ਚਾਅ ਦੇ ਨਾਲ ਹੀ ਉਧਰ ਨੂੰ ਜਾ ਰਹੇ ਨੇ ਕਿ ਜੀ ਸਾਨੂੰ ਸੇਵਾ ਦਾ ਮੌਕਾ, ਸੇਵਾ ਦਾ ਤਾਂ ਮਤਲਬ ਹੈ ਪਾਵਰ।
ਜੀ।
ਲੇਕਿਨ ਕੁੱਲ ਮਿਲਾ ਕੇ ਦੇਖੋ, ਸਾਡੀਆਂ ਧਿਰਾਂ ਨੇ ਸਾਨੂੰ ਨਿਰਾਸ਼ ਕੀਤਾ। ਅੱਜ ਵੀ ਮੇਰੀ ਇੱਕ ਵੀਰ ਨਾਲ ਗੱਲ ਹੋ ਰਹੀ ਸੀ, ਅਸੀਂ ਸਮਝਣ ਨੂੰ ਤਿਆਰ ਨਹੀਂ ਹੈ, ਇੱਕ ਦੂਜੇ ਦਾ ਇਸ ਕਿਸਮ ਦਾ ਵੈਰ ਵਿਰੋਧ ਹੈ ਤੇ ਉਹਦੇ 'ਚ ਫਿਰ ਇਸ ਕਿਸਮ ਦੇ ਹੀ ਲੋਕ ਜਿਹੜੇ ਨੇ ਉਹ ਕਿਸੇ ਦਰਵਾਜ਼ੇ ਰਾਹੀਂ ਆ ਜਾਣ ਕਿਸੇ ਤੇ। ਉਹਦਾ ਵੀ ਅਮਰਿੰਦਰ ਸਿੰਘ ਦਾ ਵੀ ਜ਼ੋਰ ਲੱਗਾ ਹੋਇਆ ਹੈ ਭੰਡਣ ਨੂੰ।
ਜੀ।
ਉਹਨੂੰ ਕਦੇ ਲੱਗਦਾ ਹੈ ਕਿ ਜੀ ਇਹ ਸਹਿਜਧਾਰੀਆਂ ਦੇ ਵੋਟ ਦਾ ਹੱਕ ਹੋਣਾ ਚਾਹੀਦਾ, ਉਹਦੀ ਇਸ ਕਿਸਮ ਦੀ ਵੀ ਬਿਆਨਬਾਜ਼ੀ ਹੈ। aam aadmi party ਬਾਰੇ ਵੀ ਉਸ ਦਾ ਹੋਰ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਨੇ। ਕੇਜਰੀਵਾਲ ਉੱਥੇ ਦਿੱਲੀ 'ਚ ਅੱਜ ਕਹਿ ਰਿਹਾ ਜੀ ਅਗਲੀ ਸਰਕਾਰ ਸਾਡੀ ਬਣਨੀ ਹੈ ਔਰ ਅਸੀਂ ਬਿਲਕੁਲ punjab ਜਿਹੜੀ ਕਾਂਗਰਸ ਹੈ ਉਹ ਡਿਸਟੈਂਟ ਸੈਕੰਡ ਤੇ ਆਏਗੀ, ਅਕਾਲੀ ਤਾਂ ਲੱਭਣਗੇ ਨਹੀਂ।
ਜੀ।
ਸੋ ਇਸ ਕਿਸਮ ਦੇ ਦਾਅਵੇ ਕਲੇਮ ਨੇ, ਆ ਵੀ ਰਹੇ ਨੇ, ਜਾ ਵੀ ਰਹੇ ਨੇ। ਇੱਕ ਕਲਾਕਾਰ ਪਹਿਲਾਂ aam aadmi party ਦਾ, ਪਤਾ ਨਹੀਂ ਕਿਹੜਾ ਸਿੱਧੂ, ਉਹ ਕਾਂਗਰਸ ਚਲਾ ਗਿਆ ਕੱਲ੍ਹ। ਸੋ ਇਹ ਸਾਡੀ ਕੋਈ ਈਡੀ ਦਿਲਚਸਪੀ ਦਾ ਵਾਇਸ ਵੀ ਨਹੀਂ ਹੈ, ਸਾਨੂੰ ਤਾਂ ਆਪਣੀਆਂ ਧਿਰਾਂ ਵੱਲ ਦੇਖਣਾ ਚਾਹੀਦਾ ਕਿ they should come up with something.
ਜੀ ਬਿਲਕੁਲ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਕਬੀਰ ਸਾਹਿਬ ਦੇ ਚਾਰ ਸ਼ਲੋਕ ਚੁਣੇ ਨੇ ਔਰ ਸਧਾਰਨ ਇਹ ਲੈਂਗੁਏਜ ਹੈ, ਮੈਂ ਬਹੁਤਾ ਵਕਤ ਨਹੀਂ ਲਾਵਾਂਗਾ ਕਿਉਂਕਿ ਸਮਾਂ ਸੀਮਾ ਹੈ, ਦਰਸ਼ਕ ਸਕਰੀਨ ਤੇ ਵੀ ਦੇਖ ਸਕਦੇ ਨੇ।
ਜੀ। ਜੀ।
ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਹੱਥ।
ਕਿ ਅਸੀਂ ਦੁਨੀਆਦਾਰੀ ਜੀਵਨ ਜਿਉਂਦਿਆਂ ਧਰਮ ਦੇ ਅਸੂਲਾਂ ਨੂੰ, ਦੀਨ ਧਰਮ ਨੂੰ ਕਹਿੰਦੇ ਨੇ, ਅਸੀਂ ਕੁਰਬਾਨ ਕਰ ਦਿੰਦੇ ਹਾਂ ਦੁਨੀਆ ਦੀ ਖਾਤਰ, ਟੱਬਰ ਦੇ ਮੋਹ 'ਚ, ਬੇਈਮਾਨੀ, ਝੂਠ, ਕੁਫਰ। ਪਰ ਜਦੋਂ ਅਲਟੀਮੇਟਲੀ ਅਕਾਊਂਟੇਬਿਲਟੀ ਹੋਣੀ ਹੈ, ਜੋ ਕੁਛ ਅਸੀਂ ਦੁਨੀਆ ਦੇ ਵਿੱਚ ਰਹਿ ਕੇ ਕੀਤਾ ਹੈ ਉਹਨੇ ਤਾਂ ਸਾਡੇ ਨਾਲ ਨਹੀਂ ਜਾਣਾ ਹੈ, ਨਾ ਮਾਇਆ ਨੇ ਜਾਣਾ ਹੈ, ਨਾ ਕਿਸੇ ਨੇ ਜਾਣਾ ਹੈ, ਔਰ ਨਾ ਹੀ ਸਾਡੇ ਨਾਲ ਜਿਸ ਟੱਬਰ ਦੀ ਖਾਤਰ ਅਸੀਂ ਝੂਠ ਬੋਲਦੇ ਹਾਂ ਉਹਨਾਂ ਚੋਂ ਕਿਸੇ ਨੇ ਖਲੋਣਾ।
ਜੀ।
ਤੇ ਕਬੀਰ ਸਾਹਿਬ ਕਹਿੰਦੇ ਨੇ ਕਿ ਭਾਈ ਤੂੰ ਤਾਂ ਇਵੇਂ ਕਰਕੇ ਆਪਣੇ ਪੈਰਾਂ ਤੇ ਆਪ ਹੀ ਕੁਹਾੜਾ ਮਾਰਿਆ ਕਿ ਤੂੰ ਸੁੱਤਾ ਹੋਇਆ, ਗਾਫਲ ਹੈ ਮਾਇਆ ਦੀ ਨੀਂਦ 'ਚ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ।
ਜੀ।
ਦੂਸਰਾ ਸ਼ਲੋਕ ਹੈ, ਕਬੀਰ ਜੈ ਜੈ ਹਉ ਫਿਰਿਓ ਕੌਤਕ ਠਾਓ ਠਾਏ, ਇੱਕ ਰਾਮ ਸਨੇਈ ਬਾਹਰਾ ਊਜਰ ਮੇਰੇ ਭਾਏ। ਕੌਤਕ ਹੁੰਦਾ ਤਮਾਸ਼ੇ। ਕਹਿੰਦੇ ਨੇ ਵੀ ਮੈਂ ਜਿੱਥੇ ਜਾਂਦਾ ਅੱਡ ਅੱਡ ਰੰਗਾਂ ਦੇ ਤਮਾਸ਼ੇ ਨੇ ਔਰ ਮੈਨੂੰ ਇਹ ਤਮਾਸ਼ੇ ਹੀ ਨਜ਼ਰ ਆਉਂਦੇ ਨੇ, ਮੈਨੂੰ ਇੱਕ ਉਹ ਸਨੇਹੀ ਨਿਰੰਕਾਰ ਤੋਂ ਬਿਨਾਂ ਹੋਰ ਸਭ ਕੁਝ ਉਜਾੜ ਹੀ ਨਜ਼ਰ ਆਉਂਦਾ।
ਜੀ।
ਮੈਨੂੰ ਨਜ਼ਰ ਆਉਂਦਾ ਹੈ ਕਿ ਭਾਈ ਊਜਰ ਮੇਰਾ ਭਾਈ, ਵੀ ਮੇਰੇ ਭਾ ਦਾ ਇਹ ਉਜਾੜ ਹੀ ਹੈ ਔਰ ਇਹ ਸਭ ਪਾਸੇ ਦੇ ਕੌਤਕ ਨੇ ਔਰ ਮੇਰੀ ਜਿਹੜਾ ਇਸ਼ਕ ਹੈ ਆਪਣੇ ਇਸ਼ਕ ਦੇ ਨਾਲ ਹੈ। ਔਰ ਅਖੀਰ ਦੋ ਸ਼ਲੋਕ ਨੇ, ਕਬੀਰ ਸੰਤਨ ਕੀ ਝੁੰਗਿਆ ਭਲੀ, ਭੱਟ ਕੁਸੱਤੀ ਗਾਉ, ਆਗ ਲਗੋ ਤੇ ਧੌਲ ਹਰ, ਜਹ ਨਾਹੀ ਹਰ ਕੋ ਨਾਉ। ਕਿ ਉਹ ਝੁੱਗੀ ਚੰਗੀ ਹੈ, ਕਬੀਰ ਸਾਹਿਬ ਕਹਿੰਦੇ ਨੇ, ਉਸ ਬੇਈਮਾਨ ਪਿੰਡ ਨਾਲੋਂ ਜਿੱਥੇ ਰੱਬ ਭੁੱਲਿਆ ਹੋਏ, ਉਸ ਮਹਿਲ ਨੂੰ, ਉਸ ਵੱਡੇ ਘਰ ਨੂੰ ਅੱਗ ਲੱਗ ਜਾਏ। ਆਗ ਲੱਗੋ ਤੇ ਧੌਲ ਹਰ, ਜਹ ਨਾਹੀ ਹਰ ਕੋ ਨਾਉ, ਜਿੱਥੇ ਰੱਬ ਦਾ ਨਾਂ ਨਹੀਂ ਹੈ।
ਜੀ।
ਤੇ ਅਖੀਰਲਾ ਸ਼ਲੋਕ ਹੈ, ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਬਾਪਰੇ, ਜੋ ਹਾਟੈ ਹਾਟ ਵਿਖਾਏ। ਕਿ ਜਿਹੜਾ ਰੱਬ ਨਾਲ ਜੁੜਿਆ ਹੋਇਆ ਬੰਦਾ ਹੈ, ਜਦੋਂ ਉਹ ਦੁਨੀਆ ਤੋਂ ਚਲਾ ਜਾਂਦਾ ਹੈ ਤਾਂ ਕਬੀਰ ਸਾਹਿਬ ਇਹ ਯਾਦ ਕਰਵਾਉਂਦੇ ਨੇ ਕਿ ਉਸ ਦੇ ਮਰਨ ਤੇ ਕੀ ਰੋਣਾ। ਕਬੀਰ ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ। ਉਹ ਤਾਂ ਉਹ ਆਪਣੇ ਪਿਆਰੇ ਦੀ ਗੋਦ ਚਲਾ ਗਿਆ, ਆਪਣੇ ਨਿਰੰਕਾਰ ਦੇ ਨਾਲ ਇਕਮਿਕ ਹੋ ਗਿਆ।
ਜੀ।
ਰੋਵੋ ਸਾਕਤ ਬਾਪਰੇ, ਸਾਕਤ ਮਾਇਆ ਦਾ ਪੁਜਾਰੀ, ਦੁਨੀਆਦਾਰ, ਝੂਠਾ, ਬੇਈਮਾਨ, ਕਿ ਉਹਨੂੰ ਰੋਵੋ, ਉਹਦਾ ਪਸ਼ਚਾਤਾਪ ਕਰੋ, ਜੋ ਹਾਟੇ ਹਾਟ ਵਿਕਾਏ, ਜਿਹਨੇ ਸਾਰਾ ਜ਼ਿੰਦਗੀ ਜਿਹੜਾ ਧੱਕੇ ਖਾਂਦੇ ਆ ਇੱਧਰ ਉੱਧਰ ਬਿਤਾਏ ਨੇ, ਉਸ ਵਾਹਿਗੁਰੂ ਦੇ ਨਾਲ ਨਹੀਂ ਜੁੜਿਆ, ਉਹਦਾ ਅਫਸੋਸ ਕਰਨਾ ਚਾਹੀਦਾ ਕਿ ਉਹਦੀ ਜ਼ਿੰਦਗੀ ਵਿਅਰਥ ਗਈ। ਇੱਥੇ ਜਿਹੜਾ ਰੱਬ ਨਾਲ ਜੁੜਿਆ ਹੋਇਆ ਸੀ ਉਹ ਤਾਂ ਸੇਵਕ ਕੀ ਓੜਕ ਨਿਭੀ ਪ੍ਰੀਤ, ਉਸ ਦੀ ਪ੍ਰੀਤ ਨਿਭਦੀ ਹੈ।
ਜੀ।
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਦਰਸ਼ਕਾਂ ਕੋਲ ਲੈਂਦੇ ਹਾਂ ਇਜਾਜ਼ਤ। ਵੀਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।